ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਖੁਖਰਾਣਾ ਪਿੰਡ ਨੇੜੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਤੇ ਅੰਮ੍ਰਿਤਧਾਰੀ ਪਰਿਵਾਰ ਆ ਮਿੱਤਰੋ, ਸਿੱਖੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਔਰ ਮੈਂਹ ਵਿਕਾਊ ਲਾਈ ਆ ਬਾਈ ਹੁਣਾਂ ਨੇ ਇੱਕ ਸ਼ੀਰਾ ਚੱਕੀ ਵਾਲਾ, ਤੁਸੀਂ ਪੁੱਛ ਕੇ ਬਾਈ ਦੇ ਘਰੇ ਆ ਜਾਣਾ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਬਾਈ ਹੁਣਾਂ ਦਾ ਘਰ ਆ, ਵੱਡਾ ਗੁਰਦੁਆਰਾ ਸਾਹਿਬ ਵਾਲੇ ਵੀ ਆ ਕੇ ਸਿੱਧੀ ਬਾਈ ਹੁਣਾਂ ਦੇ ਘਰੇ ਚੱਕੀ ਦੇ ਵਿੱਚ ਆਉਂਦੀ ਆ। ਵਧੀਆ ਮਿੱਤਰੋ, ਬਾਈ ਦੇ ਕੋਲੇ ਮੈਂਹ ਵਿਕਾਊ ਆ ਇੱਕ, ਤੀਜਾ ਚੌਥਾ ਸੂਆ ਮੈਂਹ ਆ ਮਿੱਤਰੋ, ਸੂਣ ਵਾਲੀ ਆ, ਤਿਆਰ ਆ, ਦੋਵਾਂ ਡਾਲਿਆਂ ਦੇ ਉੱਤੇ ਆ, ਦੋ ਚਾਰ ਦਿਨ ਇੱਧਰ ਉੱਧਰ ਆ। ਬਾਈ ਮੰਨ ਲਓ ਬੁੱਕ ਕੋ ਜਿੰਨਾ ਭਾਰ ਜ਼ਰੂਰ ਵਿਖਾਉਂਦੀ ਆ। ਇਹ ਪਹਿਲਾਂ ਦੱਸਣਾ ਬਾਈ ਨੇ ਜ਼ਰੂਰ ਆਖਿਆ ਵੀ ਆਪਾਂ ਗੱਲ ਜਿਹੜਾ ਮੈਂਹ ਦੀ ਅਡਰ ਦੀ ਕੁਆਲਿਟੀ, ਮੈਂਹ ਥਣਾਂ ਦਾ ਸਾਈਜ਼, ਆਪਸੀ ਦੂਰੀ ਮੈਂਹ ਦੀ ਬਹੁਤ ਚੰਗੀ ਆ ਮਿੱਤਰੋ ਕਰਮਾਂ ਵਾਲੀ ਦੀ। ਦੁੱਧ 12 ਪੂਰੀ ਲੇਵੇ ਭਾਂਡੇ ਵਾਲੀ ਆ। ਤੋਰ ਦਿਓ ਮਾੜੀ ਜੀ, ਓਕੇ ਦੀ ਰਿਪੋਰਟ ਆ, ਮੈਂ ਤੁਹਾਨੂੰ ਤੋਰ ਕੇ ਵਿਖਾ ਦਿੰਨਾ। ਮੈਂ ਤੇ ਚੌਥਾ ਕੁ ਸੂਆ ਤਾਂ ਹੋ ਗਿਆ ਨਾ ਅੰਕਲ?
ਤੀਜੇ ਸੂਏ ਸੂਣਾ ਬਾਈ।
ਅੱਛਾ, ਤੀਜੇ ਸੂਏ ਸੂਣਾ, ਤੀਜਾ ਸੂਆ ਸੂਣਾ ਇਹਨੇ ਕਰਮਾਂ ਵਾਲੀ ਨੇ ਮਿੱਤਰੋ। ਦੁੱਧ 12-13 ਕਿਲੋ ਖੁੱਲ੍ਹਾ ਡੁੱਲ੍ਹਾ ਪਾ ਜੂਗੀ, ਲੇਵੇ ਭਾਂਡੇ ਵਾਲੀ ਆ ਤੇ ਭਾਰ ਜ਼ਰੂਰ ਵਿਖਾਉਂਦੀ ਆ ਬੁੱਕ ਜਿੰਨਾ। ਇੱਕ ਵਾਰੀ ਫਿਰ ਦੱਸ ਦੇਵਾਂ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ ਮਿੱਤਰੋ। ਤੇ ਰੇਟ ਇਹਦਾ 1,05,000 ਰੁਪਈਆ ਵਾ। ਜਿਹੜੇ ਭਰਾ ਨੂੰ ਇਹ ਪਸੰਦ ਆਊਗੀ, ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਆ ਜੇ। ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਤੁਸੀਂ ਵੀਰ ਹੁਣਾਂ ਦੇ ਨਾਲ ਗੱਲਬਾਤ ਕਰਨੀ ਹੈ ਮਿੱਤਰੋ। ਬਾਕਮਾਲ ਮੈਂਹ ਆ, ਬਾਈ ਸ਼ੀਰਾ ਚੱਕੀ ਵਾਲਾ ਪੁੱਛ ਕੇ ਤੁਸੀਂ ਬਾਈ ਦੇ ਘਰੇ ਆਉਣਾ ਵਾ ਤੇ ਮੈਂਹ ਦੇ ਦਰਸ਼ਨ ਕਰਨੇ ਆ ਕੇ ਤੇ ਮੈਂਹ ਖਰੀਦਣੀ ਆ ਮਿੱਤਰੋ। ਮੈਂਹ ਚੰਗੀ ਆ, ਦੁੱਧ ਵਾਲੀ ਮੈਂਹ ਆ, ਮੈਂਹ ਵੱਡੀ ਜ਼ਰੂਰ ਆ, ਤੀਜਾ ਚੌਥਾ, ਤੀਜਾ ਕੁ ਸੂਆ ਬਾਈ ਹੁਣੀਆਂ ਦੇ ਪ੍ਰੋਪਰ ਇਹਨੇ ਸੂਣਾ ਵਾ। ਕਰਮਾਂ ਵਾਲੀ ਬਾਡੀ ਬਣਤਰ ਦੀ, ਅੰਗਾਂ ਪੈਰਾਂ ਦੀ ਸਾਫ ਸੁਥਰੀ ਆ ਜਿੰਨੀ ਹੈਗੀ ਆ। ਨੰਬਰ ਕਿੰਨਾ ਅੰਕਲ ਜੀ, ਮੈਨੂੰ ਦੱਸਿਓ ਮਾੜਾ ਜਿਹਾ।
95309।
95309।
31655।
31655, 95309 31655, 95309 31655 ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਗੱਲਬਾਤ। ਪਿੰਡ ਬਘੇਲਾ, ਜ਼ਿਲ੍ਹਾ ਮੋਗਾ।